ਥੋੜਾ ਪਿੱਛੇ ਨੂੰ ਹੋ ਕੇ ਬੈਠਾ ਹੀ ਉਂਗਲ ਗੱਲ।
ਲੈ ਵੀ ਮਾਨਯੋਗ ਸਤਿਕਾਰਯੋਗ ਸਾਡੇ ਮੌਜੂਦ ਅਜੀਜ਼, ਅੱਜ ਦੀ ਸਥਿਤੀ ਦੇ ਵਿੱਚ ਜਿਹੜੀ ਗੱਲ ਕਰੀਏ, ਸਾਡੇ ਮਾਨਯੋਗ ਸਤਿਕਾਰਯੋਗ ਬਹੁਤ ਹੀ ਆਰਟਿਸਟ, ਕਲਾਕਾਰੀ ਦੁਨੀਆ ਦੇ ਵਿੱਚ, ਗੀਤਕਾਰੀ ਦੁਨੀਆ ਦੇ ਵਿੱਚ, ਤੇ ਜਿਨ੍ਹਾਂ ਨੇ ਲੱਖਾਂ ਹੀ ਲ- ਨਜ਼ਮਾਂ, ਲੱਖਾਂ ਹੀ ਗੀਤ, ਲੱਖਾਂ ਹੀ ਨਜ਼ਮਾਂ ਲਿਖੀਆਂ ਨੇ, ਸਿਵ ਕੁਮਾਰ ਬਟਾਲਵੀ ਜੀ ਦੀ ਗੱਲ ਕਰਦੇ ਹਾਂ ਅੱਜ, ਜਿਨ੍ਹਾਂ ਦੇ ਜਨਮ ਦਿਹਾੜੇ ਦੇ ਉੱਤੇ ਅੱਜ ਅਸੀਂ ਪਿੰਡ ਭੜੀ ਦੀ ਧਰਤੀ ਦੇ ਉੱਤੇ ਡੈਨੀ ਸਟੂਡੀਓ ਦੇ ਵਿੱਚ ਬੈਠ ਕੇ ਇਹ ਗੱਲਾਂ ਕਰਦੇ ਹਾਂ। ਡੈਨੀ ਸਟੂਡੀਓ ਦੇ ਵਿੱਚ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਸੋ ਸਾਰੇ ਮੇਰੇ ਆਰਟਿਸਟ ਵੀਰਾਂ ਨੂੰ, ਸਾਰੇ ਕਲਾਕਾਰ ਵੀਰਾਂ ਨੂੰ, ਸਾਰੇ ਹਾਲੀਵੁੱਡ ਦੇ ਕਲਾਕਾਰਾਂ ਨੂੰ ਲੱਖ ਲੱਖ ਮੁਬਾਰਕਾਂ ਉਹਨਾਂ ਦੇ ਜਨਮ ਦਿਨ ਦੀਆਂ, ਉਹਨਾਂ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਸੋ ਸਿਵ ਕੁਮਾਰ ਬਟਾਲਵੀ ਜੀ ਪੇਸ਼ ਕਰਦੇ ਆ ਉਹਨਾਂ ਦੇ ਬਾਰੇ ਦੋ ਸ਼ਬਦ, ਦੋ ਗੀਤਾਂ, ਦੋ ਲਾਈਨਾਂ ਪੇਸ਼ ਕਰਦੇ ਹਾਂ। ਕਿੰਨੇ ਭਾਗਾਂ ਵਾਲੇ ਹੋਣਗੇ ਉਹ ਮਾਪੇ ਜਿਨ੍ਹਾਂ ਨੇ ਸਿਵ ਕੁਮਾਰ ਜੰਮਿਆ। ਕਿੰਨੇ ਕਰਮਾਂ ਵਾਲੇ ਹੋਣਗੇ ਉਹ ਮਾਪੇ ਜਿਨ੍ਹਾਂ ਨੇ ਸਿਵ ਕੁਮਾਰ ਜੰਮਿਆ। ਗੀਤਾਂ, ਗਜ਼ਲਾਂ, ਨਜ਼ਮਾਂ ਦਾ ਇੱਕ ਥੰਮ ਸੀ ਆ ਥੰਮਿਆ। ਕਿੰਨੇ ਭਾਗਾਂ ਵਾਲੇ ਹੋਣਗੇ ਉਹ ਮਾਪੇ ਜਿਨ੍ਹਾਂ ਨੇ ਸਿਵ ਕੁਮਾਰ ਜੰਮਿਆ। ਉੱਚੀ ਸੱਚੀ ਸੋਚ ਜੇ ਸ਼ਬਦਾਂ ਦੇ ਵਿੱਚ ਗਹਿਰੇ ਰਾਜ਼ਾਂ ਨੇ, ਉਹਨਾਂ ਦੇ ਉੱਚੀ ਸੱਚੀ ਸੋਚ ਸ਼ਬਦਾਂ ਵਿੱਚ ਗਹਿਰੀਆਂ ਰਮਜ਼ਾਂ ਨੇ। ਅੱਜ ਜਨਮ ਦਿਨ ਤੇ ਆਉਂਦੀਆਂ ਸਾਨੂੰ ਸਿਵ ਦੀਆਂ ਯਾਦਾਂ ਨੇ, ਉਹਨਾਂ ਦੇ ਸਿਵ ਦੀਆਂ ਯਾਦਾਂ ਨੇ, ਬਾਈ ਸਾਨੂੰ ਸਿਵ ਦੀਆਂ ਯਾਦਾਂ ਨੇ। ਅੱਜ ਸਿਵ ਦੀਆਂ ਯਾਦਾਂ ਅਸੀਂ ਕਿਵੇਂ ਮਨਾਈਏ ਓਏ, ਓ ਸਿਵ ਦੀਆਂ ਯਾਦਾਂ। ਮੈਂ ਕੰਡਿਆਲੀ ਠੋਰ ਵੇ ਸਜਣਾ, ਉੱਗੀ ਵਿੱਚ ਉਜਾੜਾਂ, ਨਾ ਕੋਈ ਮੇਰੇ ਦਰਦ ਵੰਡੇਂਦਾ ਵੇ ਮੈਂ ਕਿਸ ਨੂੰ ਵਾਜਾਂ ਮਾਰਾਂ। ਇਹ ਸਿਵ ਦੀਆਂ ਯਾਦਾਂ ਨੇ। ਮੈਂ ਕੰਡਿਆਲੀ ਟੋਰ ਵੇ ਸਜਣਾ, ਉੱਗੀ ਜੰਗਲ ਵੇਲੇ, ਨਾ ਕੋਈ ਮੈਨੂੰ ਫਲ ਫੁੱਲ ਲੱਗਦਾ ਤੇ ਨਾ ਪੱਤ ਖਾਬੜ ਲੇਲੇ ਹੋ।
ਸ਼ਿਵ ਕੁਮਾਰ ਜੀ ਨੇ ਜੋ ਲਾਸਟ ਦੇ ਵਿੱਚ ਸ਼ਬਦ ਲਿਖੇ ਸੀਗੇ, ਅਸੀਂ ਤੇ ਜੋਬਨ ਰੁੱਤੇ ਮਰਨਾ, ਤੁਰ ਜਾਣਾ ਭਰੇ ਭਰਾਏ, ਸਾਡੇ ਅਸਲ ਦਰਦ ਕੋਈ ਨਹੀਂ ਵੰਡੇਂਦਾ, ਸਾਡੇ ਅਸਲ ਦਰਦ ਕੋਈ ਨਹੀਂ ਵੰਡੇਂਦਾ, ਸਾਨੂੰ ਕੋਈ ਹਸਾਏ ਕੋਈ ਰਵਾਏ, ਸਾਡੇ ਅਸਲ ਦਰਦ ਕੋਈ ਨਹੀਂ ਵੰਡੇਂਦਾ, ਸਾਨੂੰ ਕੋਈ ਹਸਾਏ ਕੋਈ ਰਵਾਏ। ਪਿੰਦੇ ਬਡਲੇ ਵਾਲਾ ਲਿਖੇ, ਹੋਏ ਪਿੰਦਾ ਬਡਲੇ ਵਾਲਾ ਲਿਖਦਾ, ਕੋਈ ਕੀ ਰਮਜ਼ਾਂ ਇਸ਼ਕ ਦੀਆਂ ਪਛਾਣੇ, ਅੱਜ ਯਾਦਾਂ ਸਾਨੂੰ ਇਸ਼ਕ ਦੀਆਂ, ਸਾਨੂੰ ਸ਼ਿਵ ਕੁਮਾਰ ਆ ਜਾਣੇ। ਸਾਨੂੰ ਸ਼ਿਵ ਦੀਆਂ ਯਾਦਾਂ ਆਉਂਦੀਆਂ ਨੇ, ਅੱਜ ਸ਼ਿਵ ਦੀਆਂ ਯਾਦਾਂ, ਸਾਨੂੰ ਸ਼ਿਵ ਦੀਆਂ ਯਾਦਾਂ ਆਉਂਦੀਆਂ ਨੇ, ਅੱਜ ਸ਼ਿਵ ਦੀਆਂ ਯਾਦਾਂ। ਸਾਡੇ ਮਹਾਨ ਰਾਈਟਰ, ਮਹਾਨ ਆਰਟਿਸਟ, ਕਲਾਕਾਰ ਸ਼ਿਵ ਕੁਮਾਰ ਬਟਾਲਵੀ ਜੀ, ਜਿਨ੍ਹਾਂ ਦੇ ਜਨਮ ਦਿਨ ਤੇ ਲੱਖ ਲੱਖ ਮੁਬਾਰਕਾਂ ਸਾਰੇ ਆਰਟਿਸਟਾਂ ਨੂੰ, ਸਾਰੇ ਕਲਾਕਾਰਾਂ ਨੂੰ, ਡੈਨੀ ਸਟੂਡੀਓ ਵੱਲੋਂ, ਭੜੀ ਵੱਲੋਂ, ਸਾਡੇ ਫਤਿਹਗੜ੍ਹ ਡਿਸਟ੍ਰਿਕਟ ਵੱਲੋਂ, ਸਾਰੇ ਜ਼ਿਲ੍ਹੇ ਵੱਲੋਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਮੁਬਾਰਕਾਂ।